ਆ ਗਈ ਸਾਨੂੰ ਗੱਡੀ ਲੈਣ। ਆਹ ਸਾਡਾ ਸਾਡੂ ਆ, ਇਹ ਸਵੇਰੇ ਸਵੇਰੇ ਉੱਠ ਖੜਦਾ। ਐਵੇਂ ਤੁਰ ਪਿਆ ਕਰੋ, ਇਹ ਤਾਂ ਗੇਟ ਤੇ ਖੜੇ ਆ ਦੇਖੋ।
6:20 ਹੋ ਗਏ।
6:20 ਹੋ ਗਿਆ, ਹਾਰਨ ਵੱਜਿਆ ਤੇ ਗੇਟ ਖੁੱਲਿਆ ਨਹੀਂ।
ਲਾਉਣੀ ਕਿ ਨਹੀਂ?
ਦਿਹਾੜੀ ਲੱਗੂਗੀ ਸਰ, ਲੱਗੂਗੀ। ਆ ਸਾਡਾ ਗੋਰਾ ਆ ਗਿਆ ਦੇਖੋ। ਲੈ ਲਿਫਾਫਾ ਗੋਰੇ ਕੀ ਆ?
ਇਹ ਲਿਫਾਫੇ 'ਚ ਮੈਨੂੰ ਲੱਗਦਾ ਇਹ ਪਲਾਸਟਿਕ ਆ, ਆਪਣਾ ਬੋਤਲਾਂ ਬਾਤਲਾਂ ਤੋਂ
ਲੈ, ਇਹ ਤਾਂ ਆਪ ਭਰੀ ਫਿਰਦਾ।
ਇਹ ਸਿੱਟਣੇ ਕਿੱਥੇ ਆ, ਪਤਾ ਕੁਛ?
ਇਹ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ। ਇਹ ਤਾਂ ਉਹ ਮਨੇਜੋ ਜਾ ਕੇ ਸਿੱਟੇ ਜਾਣੇ ਆ। ਆਹ ਕਚਰਾ ਸਾਡਾ ਗੱਡੀ 'ਚ ਰੱਖ ਲਿਆ ਸੀ। ਇਹ ਸਾਡੂ ਆ ਪਲੇਟ ਖੜਕਦੀ ਆ, ਕੀ ਕਰੀਏ ਅਸੀਂ?
ਬੰਦਿਆਂ ਨੇ ਬੈਗ ਹੀ ਬਾਹਲੇ
ਗੋਰੇ ਪੱਤਾ ਰੱਖੀ ਓਏ।
ਬਹਿ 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 ਬਹਿ, ਮਿੰਟੀ ਮਾਰੋ।
ਹੁਣ ਅਸੀਂ ਚੱਲੇ ਆਂ ਤੇ ਉਹ ਮੈਂ ਖੜ ਜੋ, ਗੇਟ ਨਹੀਂ ਲਾਇਆ ਸੀ।
ਨਹੀਂ, ਨਾ ਲਾਓ।
ਮੁੜ ਕੇ ਔਖਾ ਨਹੀਂ ਲਾਤਾ ਗੇਟ। ਆ ਚੱਲਿਆ ਸਾਡਾ ਸਾਡੂ ਲੈ ਕੇ ਸਾਨੂੰ ਛੱਡਣ ਕੰਮ ਤੇ। ਸਾਡੂ, ਆਪਾਂ ਕਿੱਥੇ ਚੱਲੇ ਆ?
ਦਿਹਾੜੀ ਲਾਉਣ। ਤੁਸੀਂ? ਮੈਂ ਤਾਂ ਤੁਹਾਨੂੰ ਛੱਡਣ ਚੱਲਿਆ।
ਠੀਕ ਆ ਜੀ। ਤੁਸੀਂ ਤਾਂ ਫਿਰ ਆਹ ਰਾਹ 'ਚ ਹੀ ਰੁਕੋਗੇ ਨਾ ਕਿ ਮੁੜ ਕੇ। ਆਹ ਜਿਹੜਾ ਮਤਲਬ ਕਚਰਾ ਦਿੱਤਾ ਤੁਹਾਨੂੰ, ਇਹ ਤੁਸੀਂ ਆਪਣੀ ਮਨੇਜੋ ਤੇ ਰੱਖਣਾ, ਭੁੱਲਦੇ ਤਾਂ ਨਹੀਂ?
ਮੈਨੂੰ ਪਵਾ, ਉੱਥੇ ਹੋਣਗੇ ਅੱਜ ਸਾਰੇ।
ਹਜੇ ਤਾਂ ਟਾਈਮ ਮਤਲਬ ਖੁੱਲ੍ਹਾ ਜੀ।
ਇਹ ਕਿੱਥੇ ਸਿੱਟੋਗੇ ਤੁਸੀਂ?
ਇਹ ਤੁਸੀਂ ਦੇਖਣਾ ਵੀ ਕਿੱਥੇ ਉਹਦੇ ਨੂੰ ਟੋਆ ਪੱਟਿਆ ਵਾ, ਕਿੱਥੇ ਨਹੀਂ। ਲਓ ਜੀ, ਸਾਡੂ ਸਾਡਾ ਛੱਡ ਗਿਆ ਸਾਨੂੰ ਕੰਮ ਤੇ। ਆ ਗਏ ਅਸੀਂ, ਕੰਮ ਤੇ ਪਹੁੰਚ ਗਏ ਆ। ਬਹੁਤ ਬਹੁਤ ਧੰਨਵਾਦ, ਗ੍ਰਾਸੀਏ।
ਉਧਰ ਉਡੀਕੀ ਜਾਂਦਾ ਮੋਟੂ।
ਉਹਦਾ ਸਾਡਾ ਕੋਈ ਕੰਮ ਨਹੀਂ, 7 ਵਜੇ ਤੋਂ ਬਾਅਦ ਡਿਊਟੀ ਸ਼ੁਰੂ ਆ।
ਝੋਲੇ ਚੱਕੋ ਤੇ।
ਪਾਤੀ ਮਿਰਚਾਂ ਮੈਂ ਇੱਥੇ, ਧੁੱਪ ਆ ਗਈ ਸੀ ਸ਼ੀਸ਼ੇ ਰਾਹੀਂ। ਹੁਣ ਇਹ ਜਾਣ ਲੱਗੀ, ਚੁੱਕ ਕੇ ਮੈਂ ਉੱਧਰ ਰੱਖ ਜੂੰਗੀ ਕਿਚਨ 'ਚ, ਕਿਉਂਕਿ 2-2:30 ਵਜੇ ਉੱਧਰ ਧੁੱਪ ਆ ਜਾਂਦੀ ਆ। ਹਾਂਜੀ, ਅੱਜ ਆਪਾਂ ਬਣਾਈ ਹੈ ਜੀ ਕਾਲੇ ਛੋਲਿਆਂ ਦੀ ਸਬਜ਼ੀ ਤੇ ਇਹਦੇ ਨਾਲ ਆਪਾਂ ਬਣਾਵਾਂਗੇ ਪੂਰੀਆਂ। ਤੇ ਮੈਂ ਸਬਜ਼ੀ ਧਰਤੀ ਆ ਤੇ ਪੂਰੀਆਂ ਫਿਰ ਜਿਵੇਂ ਜਿਵੇਂ ਸਾਰੇ ਆ ਗਏ, ਨਾਲ ਦੀ ਨਾਲ ਬਣਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਹੁਣ ਮੈਂ ਚੱਲੀ ਸੀਗੀ, ਅੱਜ ਮੇਰੀ ਛੁੱਟੀ ਸੀ, ਮੈਂ ਘਰੇ ਹੀ ਸੀਗੀ। ਤੇ ਅੱਜ ਮੈਂ ਚੱਲੀ ਹਾਂ ਹੁਣ ਆਪਣੇ ਇੱਧਰ ਸਾਡੇ ਸਾਹਮਣੇ ਘਰ ਵਾਲਿਆਂ ਦੇ ਅਫਸੋਸ ਕਰਨ ਚੱਲੀ ਹਾਂ। ਤੇ ਇੱਧਰ ਮਾਤਾ ਸੀਗੀ, ਬਜ਼ੁਰਗ ਸੀ, ਉਹ ਤਾਂ 97 ਸਾਲ ਆ ਸਾਹਮਣੇ ਆਪਣੇ ਘਰ, 97 ਸਾਲ ਦੀ ਸੀਗੀ ਉਹਨਾਂ ਦੀ ਉਮਰ। ਤੇ ਉਹ ਕੱਲ੍ਹ ਵਿਚਾਰੇ ਗੁਜ਼ਰ ਗਏ ਤੇ ਵੀ ਨਹੀਂ ਰਹੇ ਇਸ ਦੁਨੀਆ ਤੇ। ਤੇ ਅੱਜ 4 ਵਜੇ ਉਹਨਾਂ ਨੂੰ ਦਫਨਾਉਣਾ ਵਾ। ਤੇ ਅੱਜ ਬਸ ਇੱਧਰ ਆਈ ਜਾਈ ਜਾਂਦੇ ਆ ਬਹੁਤ ਲੋਕ ਸੁਬਾਹ ਦੇ, ਕੱਲ੍ਹ ਸ਼ਾਮ ਦੇ ਤਾਂ ਰਾਤ ਜਾ ਆਏ ਸੀਗੇ ਤੇ ਮੈਂ ਅੱਜ ਜਾਊਂਗੀ। ਤੇ ਇਹਨਾਂ ਨੇ ਦਰਵਾਜ਼ਾ ਵੀ ਖੁੱਲ੍ਹਾ ਰੱਖਿਆ ਵਾ ਵੀ ਜਿਹਨੇ ਆਉਣਾ ਵਾ ਅਫਸੋਸ ਵਾਸਤੇ। ਤੇ ਹੁਣ ਮੈਂ ਕਿਹਾ ਚਲੋ ਮੈਂ ਜਾ ਆਉਂਦੀ ਹਾਂ, ਵੀ ਬਾਕੀ ਕੰਮ ਮੈਂ ਆ ਕੇ ਕਰਦੀ ਹਾਂ ਨਾ ਫੇਰ।
ਕੋਈ ਨਾ ਕੋਈ ਫਿਰ ਜ਼ਿਆਦਾ ਆ ਜਾਂਦੇ ਆ। ਤੇ ਹੁਣ ਬਸ ਮੈਂ ਇੱਧਰ ਹੀ ਚੱਲੀ ਸੀਗੀ ਤੇ ਹੁਣ ਮੈਂ ਜਾਂਦੀ ਹਾਂ, ਸਬਜ਼ੀ ਧਰਤੀ ਆ, ਮੈਂ ਸਬਜ਼ੀ ਕੇਰਾਂ ਬੰਦ ਕਰ ਜਾਂਦੀ ਹਾਂ, ਫਿਰ ਮੈਂ ਜਾਂਦੀ ਹਾਂ। ਜੀ ਇਹ ਆ ਗਏ ਹੁਣ ਕੰਮ ਤੋਂ, ਲੱਗਿਆ ਰੋਟੀ ਖਾਣ। ਕਹਿੰਦੇ ਛੋਲਿਆਂ ਨਾਲ ਨਹੀਂ ਖਾਣੀ, ਮੇਰਾ ਤਾਂ ਇਰਾਦਾ ਸੀ ਅੱਜ ਛੋਲੇ ਪੂਰੀਆਂ ਬਣਾਵਾਂ।
ਸੱਚੋ ਵੀ ਪਾ ਕੇ ਵੇਖ,
ਇਹ ਕਹਿੰਦੇ ਸਾਗ ਹੀ ਖਾਣਾ ਕੀ,
ਉਹਦਾ ਵੀ ਟੇਸਟ ਵੇਖੀ ਛੋਲਿਆਂ ਦਾ।
ਤੇ ਟੇਬਲ ਦੇਖੋ ਇਹਨਾਂ ਨੇ ਕੀ ਕਾਹਦਾ ਬਣਾਇਆ, ਮੇਜ਼ ਦਾ, ਉਹਦਾ ਫਰਿੱਜ ਦਾ।
ਫਰਿੱਜ ਦਾ ਆਏ ਆ।
ਜਿਹੜੀ ਫਰੀਜ਼ਰ ਆ ਬਰਫ ਵਾਲੀ ਤੇ ਸਟੋਰ ਕਰਨ।
ਬਸ ਸਿਆਣੇ ਕਹਿੰਦੇ ਵੀ ਬੈੱਡ ਤੇ ਬਹਿ ਕੇ ਰੋਟੀ ਨਾ ਖਾਓ, ਜਿੱਥੇ ਮਰਜ਼ੀ ਬਹਿ ਕੇ ਖਾਓ।
ਹਾਂ, ਆਪਣੇ ਤਾਂ ਵੈਸੇ ਚਮਚੇ ਵਾਲਾ ਸਟੈਂਡ ਵੀ ਇੱਥੇ ਹੀ ਰੱਖਿਆ ਹੋਇਆ ਵਾ ਨਾ। ਸਹੀ ਗੱਲ ਹੈ, ਇੱਕ ਗੱਲ ਤਾਂ ਮੰਨਣ ਵਾਲੀ ਹੈ ਨਾ, ਪੰਜਾਬੀਆਂ ਦੇ ਜਿੰਨਾ ਕੁਛ ਮਰਜ਼ੀ ਹੋ ਜਾਏ, ਮੈਂ ਪਰਤਿਆ ਕੇ ਵੇਖਿਆ ਤੇ ਸਮਾਨ ਉਹ ਉਦੋਂ ਹੀ ਲੱਦ ਦਿੰਦੇ ਆ ਨਾ, ਖਾਸ ਕਰਕੇ ਆਪਣੇ ਘਰਾਂ 'ਚ ਤਾਂ ਫਰਿੱਜ ਹੋਵੇ, ਟੇਬਲ ਹੋਵੇ, ਉੱਪਰ ਸਮਾਨ ਆਪਾਂ ਰੱਖਣਾ ਹੀ ਰੱਖ।
ਸੱਚ ਉੱਥੇ ਗੱਡੀ 'ਚ ਦੋ ਗਲਾਸਾਂ ਦੇ ਸੈੱਟ ਪਏ ਆ, ਕੱਚ ਦੇ ਗਲਾਸਾਂ ਦੇ।
ਕੌਣ ਲੱਗਿਆ?
ਮੈਂ ਲੱਗੇ
ਅੱਛਾ, ਵਧੀਆ ਕੀਤਾ। ਆਪਣੇ ਨਾ ਉਹ ਸੀਗੇ ਕੁੱਬੜ ਕੁੱਬੜ ਜੇ ਸੀਗੇ ਹੋਏ ਪਏ, ਕਿਉਂਕਿ ਟੁੱਟ ਜਾਂਦੇ ਆ ਫਿਰ ਉਹ ਤੁਹਾਨੂੰ ਹੁਣ ਕਹਿੰਦੇ ਨਾਲ ਛੋਲਿਆਂ ਦੀ ਸਬਜ਼ੀ ਵੀ ਲੈਣੀ।
ਛੋਲੇ ਪਾਈ ਨੇ।
ਹੁਣ ਮੈਂ ਗਰਮ ਧਰੀ ਆ ਤੇ ਪੂਰੀਆਂ ਤਾਂ ਫਿਰ ਮੈਂ ਵੀ ਨਹੀਂ ਖਾਂਦੀ, ਮੈਂ ਵੀ ਹੁਣ ਸਾਗ ਨੇ ਰੋਟੀ ਖਾਊਂਗੀ।
ਥੋੜੀ ਜਿਹੀ ਪਾਈ।
ਗਰਮ ਧਰੀ ਆ, ਇੱਕ ਮਿੰਟ ਰੁਕ ਜਾ। ਤੇ ਬੱਚੇ ਵੇਹਨੇ ਆ ਕੇ ਕੀ ਕਹਿੰਦੇ ਆ, ਕੀ ਖਾਣਾ ਵਾ। ਕਰੇਲੇ ਵੀ ਪਏ ਆ, ਅੱਜ ਆਪਣੇ ਫਰਿੱਜ 'ਚ ਸਾਰਾ ਕੁਛ ਪਿਆ। ਕਿਵੇਂ
ਤੂੰ ਛੋਲੇ ਬਣਾਈ ਬੈਠੀ ਆ, ਚੰਗਾ ਕੰਮ ਆ। ਗੁਆਂਢੀਆਂ ਦੀ ਬੁੜੀ ਮਿਲੀ ਆ।
ਗੁਆਂਢੀਆਂ ਦੀ ਵੀਡੀਓ ਕਰਿਆ ਆਂਦਾ ਬੋਲਦੇ ਨੀ, ਇੱਥੇ ਵੀ ਆਪਣੇ ਵਾਂਗੂ ਬਹੁਤ ਸਵੇਰ ਦੇ ਅੱਜ ਆ ਹੀ ਜਾਂਦੇ ਆ, ਅੱਜ ਆ ਹੀ ਜਾਂਦੇ ਆ, ਬਹੁਤ ਆਉਂਦਾ।
ਅਫਸੋਸ ਕਰਿਆ ਹੀ ਸੀ। ਮੈਂ ਗੱਲ ਜਵਾਬ ਆਇਆ ਗਿਆ ਬਹੁਤ ਹੋਣਾ ਉਹਨਾਂ ਦੇ।
ਹਾਂ, ਹੁਣ ਵੀ ਮੇਰਾ ਦਰਵਾਜ਼ਾ ਖੁੱਲ੍ਹਾ ਹੀ ਆ।
4 ਵਜੇ ਸ਼ਿਕਾਰ ਤੇ ਲੱਗੇ
ਦੇਖੋ ਦੇਖਦੀ ਹਾਂ ਹੁਣ ਵੀ, ਹੁਣ ਤਾਂ ਚੱਲ ਕੋਈ ਨਹੀਂ। ਆਹ ਰੱਖਿਆ ਹੋਇਆ ਨਾ ਬਾਹਰ ਇਹਨਾਂ ਦਾ ਲਿਖ ਕੇ ਲਾਇਆ ਹੋਇਆ ਵਾ। ਆ ਤਾਂ ਨਾ ਕੱਲ ਸ਼ਾਮ ਦੀ ਹੋਈ ਆਵਾਜਾਈ ਬਾਹਲੀ ਹੋਈ ਪਈ। ਹੁਣ ਖਾ ਕੇ ਰੋਟੀਆਂ ਤੇ ਬੈਠ ਗਏ ਕੰਪਿਊਟਰ ਤੇ ਇਹਦਾ ਕੰਮ ਕਰਨ ਨਾਲ ਸ਼ਾਨੂ ਕੋਲ ਦੱਸਦਾ ਵਾ। ਤੇ ਸ਼ਾਨੂ ਦੀ ਰੋਟੀ ਮੈਂ ਪਾ ਕੇ ਰੱਖਤੀ। ਸ਼ਾਨੂ ਤੇ ਰੋਟੀ ਠਰ ਜਾਣੀ ਪੁੱਤ, ਪਹਿਲਾਂ ਰੋਟੀ ਖਾ ਲੈ।
ਉਹ।
ਉਹਨੇ ਲੱਗ ਗਿਆ ਰੋਟੀ ਖਾਣ। ਟੀਵੀ ਲਾ ਲਿਆ। ਹਾਂਜੀ, ਹੁਣ ਅਸੀਂ ਚੱਲੇ ਆ ਘੁੰਮਣ ਬਾਹਰ, ਦੋ ਤਿੰਨ ਕੰਮ ਆ ਜ਼ਰੂਰੀ। ਅੱਜ ਮੇਰੀ ਵੀ ਛੁੱਟੀ ਸੀਗੀ, ਇਹ ਹੁਣੇ ਕੰਮ ਤੋਂ ਆਏ ਆ, ਸੋ ਹੁਣ ਅਸੀਂ ਚੱਲੇ ਆ। ਤੇ ਅੱਜ ਅਸੀਂ
ਮੈਨੂੰ
ਗੱਡੀ ਸਾਈਡ ਲਾਓ ਭਾਈ।
ਵੀ
ਨਾ ਘਰੇ ਵੜਨ ਦਿਆ ਕਰ।
ਹਾਂ
ਕਿਉਂ ਜਾਣ, ਮੈਨੂੰ ਨਾ ਘਰੇ ਵੜਨ ਦਿਆ ਕਰੋ।
ਗੱਲ ਸਹੀ ਆ, ਜ਼ਿੰਦਗੀ ਭੱਜ ਸੋ ਭੱਜ ਆ। ਲਓ ਜੀ, ਹੁਣ ਬਣਾ ਲਓ।
ਆਏ ਆ, ਹੁਣ ਚਾਨਣ ਹੋ ਗਿਆ ਨਾ। ਆ ਸਾਡੇ ਦੋ ਮੈਂਬਰ ਪਿੱਛੇ ਬੈਠੇ ਤੇ ਬਸ ਚੱਲੇ ਆ, 7 ਦਾ ਟਾਈਮ ਦੇਖੀ ਤੇ ਸ਼ਹਿਰ ਇਸੇ ਆ।
ਆਪਾਂ ਮਤਲਬ ਕਿਹੜੇ ਸ਼ਹਿਰ ਚੱਲੇ ਆ ਵੈਸੇ? ਨਹੀਂ, ਅਗਲੇ ਸ਼ਹਿਰ ਤਾਂ ਨਹੀਂ ਜਾਣਾ ਆਪਾਂ, ਦੱਸ ਵੀ।
ਨਹੀਂ ਨਹੀਂ, ਤੇਰੇ ਕੋਲ ਤਾਂ ਫਿਰ ਨਹੀਂ ਜਾਣਾ।
ਨਹੀਂ ਨਹੀਂ,
ਆ ਕੁੱਤਰ ਫਿਰ ਨੂੰ ਤਾਂ ਨਹੀਂ ਜਾਣਾ, ਕੀ ਇਹ ਦੱਸ ਦੋ।
ਨਹੀਂ ਨਹੀਂ,
ਉਧਰੋਂ ਵਿਆਹ, ਕੁਤਰੋਂ ਵਿਆਹ ਨਾਲ ਕਿਹੜਾ ਪਿੰਡ ਆ? ਇੱਕ ਹੋਰ ਸੀ ਨਾ?
ਗਲਤ ਨਾ।
ਗਲਤ ਨਹੀਂ।
ਨਹੀਂ, ਇੱਕ ਹੋਰ ਆ,
ਹੂੰ ਕੋਲ ਪਾਸੀ।
ਇੱਕ ਹੋਰ ਆ। ਹਾਂ, ਕੋਲਾ ਪਾਸੀ, ਕੋਲੇ ਪਾਸੋਂ,
ਦੇਖੀ ਜਾਂਦਾ ਇਹ ਵਧੀਆ ਨਾ ਜਾਣ ਵਾਲਾ।
ਪਤਾ ਨਹੀਂ ਕਿੱਥੇ ਕਿੱਥੇ ਗੇੜੇ ਕਢਾਤੇ ਉਹਨਾਂ ਨੇ ਮੇਰੇ।
ਮੈਂ ਕਿਹਾ ਵਾਲੇ ਸੋਹਣੇ ਨਾਲ ਇਹਦੇ ਵਾ।
ਕੋਲਾ ਪਾਸ
ਕੋਲਾ ਬਸ।
ਅਰੇ ਇੱਥੇ ਵੀ ਇੱਕ ਦੁਕਾਨ ਆ ਭਾਂਡੇ ਵਾਲੀ, ਮੈਂ ਕਿਹਾ ਜਿੱਥੋਂ ਮੈਂ ਕਹਿੰਦੀ ਸੀਗੀ ਆਪਾਂ, ਮੈਂ ਕਿਹਾ ਅਸੀਂ ਆਵਾਂਗੇ, ਬਹੁਤ ਵਧੀਆ
ਕੀ ਕਟਾਇਆ ਤੁਸੀਂ?
ਡੈਟ
ਸਹੀ ਆ, ਸੋਹਣਾ ਲੱਗਦੀ ਆ।
ਲਾਉਣੀ।
ਇਹ
ਬਾਹਲੀ ਵੀ ਨਿੱਕੀ ਵੀ ਨਹੀਂ ਸਹੀ।
ਲੈ ਫੜ ਪਿਛਲੇ ਮੈਂਬਰ, ਕੋਈ ਗੱਲ ਕਹਿਣਾ ਚਾਹੁੰਦਾ ਕਿ ਕੰਮ ਕਰਨ ਵਾਲੇ ਦਾ
ਬਸ ਹੌਲੀ ਹੌਲੀ ਸਾਡੇ ਹੌਲੀ ਹੌਲੀ ਘਟਾਈ ਜਾਈ।
ਆਇਨਾ ਬੋਲ ਬਲੌਗ ਪੈ ਜਾਣਾ ਤੇ ਮੁੜ ਕੇ ਉਹਦੇ ਕੋਲੋਂ ਮੈਸੇਜ ਦੇ ਵਿੱਚ
ਆ ਜਿਹੜਾ ਮੇਰੇ
ਕਈ ਬਹੁਤ ਮੈਸੇਜ ਕਰਦੇ ਆ ਨਾ, ਧੰਨਵਾਦ ਕਰ ਵੀ ਬਾਈ। ਕੋਈ ਕਹਿੰਦਾ ਬਾਈ ਜੀ ਨੂੰ ਗਲਾ ਉਹ ਵੈਕਸ ਦੀ ਗੋਲੀ ਦਿਓ, ਕੋਈ ਕਹਿੰਦੇ ਆ ਵੀ ਚਾਹ 'ਚ ਉਹ ਪਾ ਕੇ ਦਿਓ ਨਮਕ, ਤੇ ਵੇਖ ਲਾ ਸਾਡੇ।
ਉਹ ਇਹ ਪਹਿਲੇ ਬਲੌਗ ਤੇ ਕੰਮ ਹੋ ਗਿਆ ਮੇਰਾ, ਅਗਲੇ ਬਲੌਗ ਬਣੇ ਨਹੀਂ ਨਾ।
ਬੜੀ ਮਜ਼ੇ ਵੀ ਇੰਨੀ ਵਾਰ।
ਹਾਂ, ਹੁਣ
ਰੋਗੇ ਗਲਾ ਹਜੇ ਵੀ ਥੋੜਾ ਥੋੜਾ ਸੈੱਟ ਨਹੀਂ ਨਾ ਹੋਇਆ। ਦਵਾਈ ਵੀ ਮੈਂ ਤਾਂ ਇਕੱਠੀ ਪੀ ਲਈ ਸੀ,
ਗੱਡੀ 'ਚ ਬੜੇ
ਡਬਲ ਡੋਜ਼ ਮਾਰੀ।
ਤਾਂ ਭਲਾ ਨੀਂਦ ਆਈ ਜਾਵੇ।
ਨੀਂਦ ਨੂੰਦ ਨਹੀਂ ਆਉਂਦੀ ਜਦੋਂ ਤੁਰ ਪਏ ਕੰਮ।
ਸ਼ੀਸ਼ੀ ਨੂੰ ਮੂੰਹ ਲਾ ਲਿਆ ਲੜ ਕੇ ਗੱਡੀ 'ਚ ਬੈਠੇ, ਦੱਸ।
ਅੱਛਾ, ਕਿਹੜੀ ਮੇਰੇ ਨਾਲ ਦੇ ਲੈ ਕੇ ਦਿੱਤੀ ਆ?
ਆਹੋ, ਉਹਦੇ ਨਾਲ ਦੇ।
ਉਹ ਵਧੀਆ ਦਵਾਈ, ਮੇਰੇ ਵੀ ਉਹਦੇ ਨਾਲ ਫਰਕ ਪੈ ਗਿਆ ਸੀਗਾ, ਪਰ ਇਹਦਾ ਗਲਾ ਵਾ, ਮੇਰੇ ਉਹ ਬਲਗਮ ਦੇ ਵਾਂਗੂ ਸੀਗਾ।
ਉਹੀ ਚੀਜ਼ ਇਹਦੇ ਬਣ ਗਈ, ਗਲਾ ਤਾਂ ਹੈ ਨਹੀਂ।
ਉਹੀ ਆਪਣੇ ਸੇਮ ਹੀ ਆ, ਗਲਾ ਨਹੀਂ ਹੈਗਾ ਮੇਰੇ, ਸੇਮ ਹੀ ਆ, ਤੇਰੇ ਵਾਲੀ ਕੰਡੀਸ਼ਨ ਹੀ ਆ ਗਈ।
ਅੱਛਾ ਅੱਛਾ, ਠੀਕ ਹੈ। ਨਹੀਂ ਨਹੀਂ, ਮੈਂ ਤਾਂ ਫਰਕ ਪੈ ਗਿਆ ਉਹਦੇ ਨਾਲ ਤੇ।
ਹਾਂ, ਪਹਿਲੇ ਗਲਾ ਤਾਂ ਇੱਕ ਦਿਨ ਦੁਖਿਆ ਮੇਰਾ ਬਸ। ਇਹ ਜਦੋਂ ਹੁਣ ਆਵਾਜ਼ ਨਾ ਬੋਲਾਂ ਨਾ ਕਾਫੀ ਟਾਈਮ, ਉਹ ਤਾਂ ਸਵੇਰ ਤਾਂ ਮੇਰੀ ਆਵਾਜ਼ ਨਿਕਲਦੀ ਨਹੀਂ ਹੁੰਦੀ।
ਹੂੰ ਹੂੰ ਹੂੰ
ਸਵੇਰੇ ਮੈਨੂੰ ਬਹੁਤ ਔਖਾ ਹੋ ਜਾਂਦਾ।
ਅੱਛਾ,
ਜਿਹੜੀ ਹੁਣ ਆਪਾਂ ਗੱਡੀ ਦੇਖਣ ਚੱਲੇ ਆ, ਉਹ ਕਿੱਥੇ ਕਿਹੜੀ ਆ?
ਉੱਥੇ ਮੈਂ 3, 4, 5 ਖੜੀਆਂ
3 4 5 3
ਮਿੰਨੀ ਕੂਪਰ
ਕਿੰਨੇ ਕਿੰਨੇ ਦੇ?
ਨੇ, ਮਿੰਨੇ ਨੇ।
ਤੇ 4 7 ਤੇ 5 12 ਹੋ ਗਈਆਂ।
ਉਹ ਥੋੜਾ ਜਿਹਾ ਹਾਈ ਲੈਵਲ ਆ। ਕੱਲ ਨੂੰ ਇੱਕ ਹੋਰ ਆਉਣੀ ਹੈ ਗੱਡੀ, ਉਹ ਵੀ ਵੇਖਾਂਗੇ।
ਤੇ ਅੰਮਾ ਨੂੰ ਵੀ ਕਹੀ ਜਾਂਦੇ ਸੀ ਕੁੜੀ ਨਾਲ ਸ਼ਹਿਰ ਕਿਹੜੀ ਕੁੜੀ ਕਿਹੜੇ ਉੱਤੇ ਜਾਂਦੀ ਆ।
ਕਿਵੇਂ
ਮੈਂ ਹਰ ਬੱਸ 'ਚ ਬਹਿ ਕੇ ਵੇਖ ਕਿਹੜੇ ਸਾਲ ਚ ਆ ਉਹ?
ਪਤਾ ਨਹੀਂ।
ਉਹ ਸਕੂਟਰ ਜਿਹਾ ਖੜਾ ਸਾਡੂ, ਮੇਰੀ ਗੱਲ ਸੁਣ, ਉਹ ਸਕੂਟਰ ਜਿਹਾ ਕਿੰਨੇ ਕੁ ਦਾ ਦੇਣਗੇ ਇਹ?
ਮੈਂ ਕਿਹਾ ਤੁਹਾਨੂੰ ਇਨਫੋਰਮੇਸ਼ਨ
ਸਕੂਟਰ ਲੈ।
ਪਹਿਲਾ ਸੁੱਖ, ਪਹਿਲੀ ਤਨਖਾਹ ਆ ਲੈਂਦੇ।
ਉਹ ਬਿਨਾਂ ਕਿੱਕ ਜਿਹੜਾ ਸਕੂਟਰ ਬੈਟਰੀ ਵਾਲਾ, ਉਹਦਾ ਲਾਇਸੈਂਸ ਤਾਂ ਨਹੀਂ ਚਾਹੀਦਾ ਹੁੰਦਾ?
ਆਹੋ,
ਨਹੀਂ
ਤੈਨੂੰ ਸਕੂਟਰ ਦੇ ਦੂੰਗਾ ਮੈਂ ਉਹਦੇ, ਬਸ ਉਹਦਾ ਚਾਰਜਰ ਲੈ ਆਉਣ ਵਾਲਾ।
ਉਹ ਸਕੂਟਰ ਦਾ ਉੱਥੇ ਹਾਂ ਨੇਚੋ ਪਿਆ, ਚਾਰਜਰ ਉਹਦਾ ਮਿਲਦਾ ਨਹੀਂ।
ਚਾਰਜਰ ਨਹੀਂ ਮਿਲਦਾ ਉਹਦਾ।
ਨਹੀਂ, ਹੁਣ
ਗੁਰਪ੍ਰੀਤ ਨਹੀਂ, ਐ ਕਰਦੇ ਆ, ਆਪਣੇ ਬੰਦੇ ਨੂੰ ਕਹਿ ਦਿੰਦੇ ਯਾਰ ਕਰੋ ਜੁਗਾੜ, ਪੰਜਾਬ 'ਚ ਤਾਂ ਸਾਰਾ ਕੁਝ ਹੀ ਅਰੇਂਜ ਹੋ ਜਾਂਦਾ। ਲੈ ਪੁੱਤ, ਗੱਡੀਆਂ ਖੜੀਆਂ ਨੇ ਮੈਨੂੰ ਲੱਗਦਾ ਥਾਣੇ ਵਾਲੀ ਖੜੀ ਆ।
ਥਾਣਾ ਨਹੀਂ ਗਏ।
ਹਾਂ, ਨਹੀਂ,
ਆ ਥਾਣੇ ਵਾਲੀ ਖੜੀ ਆ, 24 ਘੰਟੇ ਲਿਖਿਆ ਬਹੁਤ।
ਥਾਣੇ ਵਾਲੀ ਵੀ ਖੜੀ ਆ।
ਹਾਂ, ਖੜੀ ਆ ਇੱਕ ਡੱਡ ਜੀ ਖੜੀ ਆ ਪੁੱਤ।
ਹਵਾ ਦੀ।
ਆਪਾਂ ਪੰਜਾਬੀਆਂ ਤੈਨੂੰ ਪਤਾ ਆਪਾਂ ਉਹਦੀ ਕੈਚ ਕਰ ਲਈ ਇਹ ਚੀਜ਼ ਖੜੀ ਕਿੱਥੇ ਗਈ ਆ ਮੇਰੇ ਕੋਲ ਦੀ।
ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ। ਅਸੀਂ ਆ ਸਾਡੇ ਬੱਚੇ ਵਾਸਤੇ ਦੇਖਣ ਇੱਥੇ ਗੱਡੀ ਆ, ਵਿੱਚ ਪੁਲਿਸ ਵਾਲਿਆਂ ਦੀਆਂ ਨਿੱਕੀਆਂ ਨਿੱਕੀਆਂ ਗੱਡੀਆਂ ਖੜੀਆਂ ਨੇ, ਆਹ ਬੱਤੀਆਂ ਲੱਗੀਆਂ ਵੀਆਂ। ਹੁਣ ਆਹ ਸਾਡੇ ਬੱਚੇ ਨੂੰ ਅਸੀਂ ਗੱਡੀ ਦਿਖਾਉਣੀ ਆ। ਆਹ ਚਾਰ ਕੜਿਆਂ ਵਾਲੀ ਖੜੀ ਇੱਕ ਤਾਂ ਇਹ, ਮੈਂ ਕਿਹਾ ਆਹੀ ਲੱਗਦਾ ਪਸੰਦ ਪੁੱਤ ਨਾ ਤੈਨੂੰ, ਚਾਰ ਕੜਿਆਂ ਵਾਲੀ।
ਆਹ ਉੱਪਰੋਂ ਕਿੰਨੇ
ਇਹ ਉਹ ਆ, ਇਕੱਠੀ ਹੁੰਦੀ ਆ। ਮੈਂ ਗੱਡੀ ਇਹ ਵੀ ਘੈਂਟ ਆ ਪੁੱਤ।
Ciao.
Ciao. Ciao.
Posto?
ਨਹੀਂ, ਸਾਨੂੰ ਦੀ ਲੱਤਾਂ ਕਿਹੜਾ ਛੋਟੀਆਂ ਨੇ।
ਨਹੀਂ, ਸ਼ਾਨੂ ਲੱਤਾਂ ਨੂੰ ਛੋਟੀਆਂ, ਹੁਣ ਉਹਨੇ ਲਾਇਸੈਂਸ ਕਰ ਲੈਣਾ, ਬਸ ਕਰੀ ਜਾਈ।
ਉਹਦਾ ਲਾਇਸੈਂਸ ਬਣ ਗਿਆ ਫਿਰ ਆ ਵਧੀਆ, ਨਾਲੇ ਸਮਾਨ ਸਮੂਨ ਪਹੁੰਚਾਉਣਾ ਹੁੰਦਾ ਕਈ ਵਾਰ, ਛੁੱਟੀ ਵਾਲੇ ਦਿਨ ਸਾਡੀ ਰੋਟੀ ਰੂਟੀ ਪਹੁੰਚਾਉਣੀ ਆ ਹੈਗੀ ਤਿੰਨ ਡਿੱਚੀ।
ਹਾਂ, ਵਧੀਆ ਨਾਲ ਤੁਹਾਨੂੰ ਸੌਖੇ ਤੇ ਨਾਲ ਮੈਨੂੰ ਵੀ ਛੱਡ
ਸਹੀ ਗੱਲ ਹੈ।
ਨਹੀਂ, ਉਹ ਲੈ ਦੇਣਾ ਬਸ, ਉਹਦਾ ਲਾਇਸੈਂਸ ਕਰਨ ਦੀ ਦੇਰ ਹੀ ਆ। ਕਰ ਲੈਣਾ ਉਹਨੇ ਛੇਤੀ ਲਾਇਸੈਂਸ।
ਉਹ ਅੱਜ ਵੀ ਹੁਣ ਵੀ ਕਲਾਸ ਲਾ ਕੇ ਆਇਆ ਸੀ ਉਹ।
ਪੇਪਰ ਉਹਦਾ ਪਰਸੋਂ।
ਖੋਲ ਖੋਲ ਪੁੱਤ।
Comodo.
ਉਹ ਵੀ ਸਾਫ਼ ਆ ਨਾ ਗੱਡੀ ਵਿੱਚੋਂ। ਮਾਸੜ ਜੀ, ਬਾਰੀ ਨਾ ਤੋੜ ਦਿਓ, ਗੱਡੀ ਛੋਟੀ ਆ ਮਾਸੜ ਜੀ। ਡਿੱਗੀ ਵੇਖੀਏ ਪਹਿਲਾਂ ਆਪਣੀ ਜਿਹੜੀ ਮਤਲਬ ਦੀ ਚੀਜ਼, ਸਮਾਨ ਸਮੂਨ ਰੱਖਿਆ ਕਰਾਂਗੇ। ਮੈਕੇ ਦੀ ਗੱਡੀ 'ਚ ਸਮਾਨ ਰੱਖਿਆ, ਲੱਦਿਆ।
ਸਮਾਨ ਤਾਂ ਲੱਦਿਆ ਜਾਇਆ ਕਰੂ ਇਹਦੇ ਵਿੱਚ।
ਗੱਡੀ ਠੀਕ ਆ, ਸਾਫ਼ ਆ। ਜ਼ੀਰੋ ਤੇ ਪ੍ਰੋਵਾ ਕਰਨਾ।
ਲਓ ਜੀ, ਮਹਿਕ ਪੁੱਤ ਆਇਆ ਸਾਡੇ ਘਰੇ, ਪਹਿਲੀ ਵਾਰ ਹੀ ਆਇਆ ਹਜੇ ਤਾਂ। ਸ਼ਗਨ ਫਿਰ ਹੁਣ ਮੇਰੀ ਗੱਲ ਸੁਣ ਲਾ, ਇੰਡੀਆ ਵਾਲਾ ਪਰਸ ਤੇ ਉਹ ਚ ਕੱਢਣੇ ਪੈਣੇ ਆ, ਫਿਰ ਇੰਡੀਆ ਵਾਲੇ ਹੀ ਆ ਹੁਣ ਤਾਂ। ਯੂਰੋ ਫਿਰ ਕੋਈ ਗੱਲ ਨਹੀਂ, ਪਹਿਲੀ ਸੈਲਰੀ ਤੇ ਦੇ ਦਿਆਂਗੇ ਪੁੱਤ ਆਪਾਂ, ਠੀਕ ਆ? ਇਹ ਹੋਲਡ ਰੱਖ ਲਿਓ, ਆਪਾਂ ਪਹਿਲੀ ਸੈਲਰੀ ਤੇ ਦੇਵਾਂਗੇ ਤੁਹਾਨੂੰ। ਹਾਂ, ਜਿਹੜੇ ਪਏ ਆ ਉਹ ਰੱਖ ਲਈਂ, ਜਿੰਨੇ ਪਏ ਆ ਉਹ ਚ।
ਜਿੰਨੇ ਪਏ ਆ ਸਾਰੇ ਰੱਖ ਲਈ ਪੁੱਤ। ਬਾਕੀ ਪੌੜੀਆਂ ਚੜ੍ਹਨ ਚ ਤਕਲੀਫ ਤਾਂ ਨਹੀਂ ਹੋਈ ਕੋਈ? ਉਹ ਕਿਸੇ ਸਰਪ੍ਰਾਈਜ਼ ਦੇਣਾ ਹੁੰਦਾ ਨਾ। ਲੈ, ਸਰਪ੍ਰਾਈਜ਼ ਦੇਣਾ ਸੀ, ਗਲਤ ਕਰਿਆ ਬਿੱਲ ਮਾਰ ਕੇ ਤੈਨੂੰ।
ਨਾ ਇੱਕ ਕਮਰਾ ਆ।
ਲੈ ਤੇਰਾ ਮਾਸੜ ਤੋਂ ਚੱਲੇ ਤੇ ਚਾਦਰਾਂ।
ਇਹ ਤਾਂ ਬਾਲਕਨੀ ਵੀ ਇੱਥੇ।
ਇਹ ਬਾਹਰ ਕੋਈ ਨਹੀਂ, ਇੱਧਰ ਬਾਥਰੂਮ ਆ ਪੁੱਤ।
ਬਾਥਰੂਮ।
ਉਹਦੇ ਵਾਲੀ ਤੇ ਦੂਜੀ ਵਾਲੀ।
ਇਹ ਵਾਸ਼ਰੂਮ ਆ ਗਿਆ ਇੱਧਰ ਤੋਂ।
ਇਹ ਬਾਥਰੂਮ ਹੈ ਅਟੈਚ।
ਖੁੱਲਾ ਹੀ ਆ ਪੁੱਤ। ਆ ਸਾਡਾ
ਘੈਂਟ ਆ ਨਾ?
ਇੱਥੇ ਕਹਿੰਦਾ ਆਪਣੇ ਮਾਸੜ ਸਕੂਲ ਹੀ ਉਹ।
ਕਿਹੜੀ?
ਉਹ ਕਬਹਿ ਵਾਲੀ ਦੂਜੀ ਜਿਹੜੀ ਨਾਲ ਪਈ ਆ, ਕਹਿੰਦਾ ਸੀ ਮੈਂ ਸਕੂਲ।
ਬਾਥਰੂਮ ਇੱਧਰ ਆ ਪੁੱਤ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਿੱਟੀ ਬਣਾ ਲਿਆ ਤੇ।
ਅੱਛਾ।
ਆਹ ਰਸੋਈ ਹੈ।
ਆ ਸਾਡਾ ਕਿਚਨ ਆ ਗਿਆ ਪੁੱਤ।
ਆ ਮਸ਼ੀਨ ਹੁਣ ਵਧੀਆ ਚੱਲਦੀ ਆ?
ਹਾਂਜੀ ਮਾਮੀ, ਖੁਸ਼ੀ ਤੇ ਬਿਲਕੁਲ ਠੀਕ ਹੈ।
ਅੱਛਾ, ਉਹ ਸੁਕਾਉਂਦੀ ਸੁਕਾਉਂਦੀ ਆ ਵਧੀਆ।
ਹਾਂਜੀ ਹਾਂਜੀ, ਮੈਂ ਕੱਪੜੇ ਪਾਏ ਹੋਏ ਤਾਂ ਹੋ ਗਏ ਦੋ।
ਠੀਕ ਹੈ, ਠੀਕ ਹੈ।
ਆ ਫਰਿੱਜ ਵੀ ਤੁਸੀਂ ਲੈ ਕੇ ਆਏ ਹੋ?
ਹਾਂ।
ਹੂੰ।
ਫਰਿੱਜ ਦੇ ਵਿੱਚ ਸੇਫ ਹੀ।
ਘੈਂਟ ਆ।
ਉੱਪਰ ਦਾ ਸੁੱਕਣਾ ਸਮਾਨ ਲਾਉਂਦੇ ਨਹੀਂ ਹੁੰਦੇ, ਇਹ 'ਚ ਬਹੁਤ ਘੱਟ ਲਾਈਦਾ, ਕੱਲੀਆਂ ਮਿਰਚਾਂ ਲਾਈਆਂ ਫਰੀਜ਼ ਹੋਣ ਵਾਸਤੇ।
ਅੱਛਾ, ਮੈਚ ਉੱਤੇ, ਸੱਚ ਮੈਚ ਤਾਂ ਉੱਤੇ ਦਾ ਵੀ ਲਿਆ ਲਿਆ ਕੇ
ਹਾਂ।
ਇਹ ਉੱਧਰੋਂ ਹੀ ਆਈਆਂ ਸਾਡੇ ਕੋਲੇ, ਉੱਧਰੋਂ ਹੀ ਆਏ ਸੀ, ਇੱਥੇ ਫੜਾ ਕੇ ਕੱਲ ਕੱਲ ਹੀ ਫੜਾ ਕੇ ਗਏ ਤੁਹਾਨੂੰ।
ਘਰੇ ਇਹਨੇ ਵਾਧੂ ਦੇ ਉੱਤੇ ਲਾਈ ਚੱਲੀਏ। ਆਉਂਦੀ ਕੰਮ ਆ ਜੂਗੀ ਫਿਰ।
ਹਾਂ ਹਾਂ, ਆਹ ਬਾਲਕੋਨੀ ਹੈਗੀ ਇੱਧਰ। ਆਹ ਭੈਣੇ ਦੋ ਟੇਚੀ ਦੇਖਿਆ ਮੇਰੇ ਇਕੱਠੇ ਕੀਤੇ ਚਾਰਾਂ ਚੋਂ, ਚਾਰਾਂ ਚੋਂ ਦੋ ਹੀ ਬਣ ਗਏ ਨਾ।
ਬਾਥਰੂਮ ਨਹੀਂ ਘੈਂਟ।
ਬਾਲਕੋਨੀ ਕੇ ਨਜ਼ਾਰੇ ਹੈ ਵੱਖਰੇ। ਅਸੀਂ ਤਾਂ ਪਰ ਬਾਲਕੋਨੀ 'ਚ ਕਦੇ ਨਾ ਖੜੇ ਆ ਨਾ ਬੈਠੇ ਆ। ਨਹੀਂ, ਵਿੱਚ ਤਾਂ ਬਹੁਤ ਬੈਠੇ ਹੁੰਦੇ, ਇੱਥੇ ਝਾਕਦੇ ਹੁੰਦੇ। ਮਾਲਕ ਤੂੰ ਹੀ ਆ ਵੈਸੇ, ਅਸੀਂ ਤਾਂ ਕਿਰਾਏਦਾਰ ਆ।
ਘਰ ਦੀ ਮਾਲਕਣ ਮੈਂ ਕਹੇ ਕਿਉਂਕਿ ਮੈਂ ਕਦੇ ਨਾ ਵਕਰ।
ਨਹੀਂ, ਅਸੀਂ ਤਾਂ ਕਿਰਾਏਦਾਰ ਆ।
ਹੂੰ, ਸਹੀ ਗੱਲ ਹੀ ਆ।
ਆ ਸੋਲਰ।
ਤੇ ਮੈਂ ਘਰ ਹਜੇ ਤੱਕ ਵੇਖਿਆ ਨਹੀਂ।
ਉਹ ਵੀ ਫਿਰ ਐਂ ਨਾ, ਮਾਲਕ ਨੂੰ ਘਰ ਦੇਖਣ ਦੀ ਕੀ ਲੋੜ ਆ ਜਦੋਂ ਕਿਰਾਏ ਤੇ ਚੜਿਆ ਹੋਇਆ।
ਬਾਹਰ ਲਾਈਟ ਹੈ ਨਹੀਂ।
ਮੈਂ ਤੈਨੂੰ ਕੀ ਕਿਹਾ ਵੀ ਲਾਈਟ ਨਹੀਂ ਹੈਗੀ ਬਾਹਰ।
ਅੱਛਾ, ਬਾਹਰ ਹੈ ਨੀ।
ਬਾਹਰ ਕੀ ਕਰਾਉਣੀ ਲਾਈਟ?
ਉਹਨਾਂ ਦੀ ਲਾਈਟ ਲਾ ਲਓ ਫਿਰ, ਇਹੀ ਕਰ ਸਕਦੇ ਹਾਂ।
ਹਾਂ, ਆ ਏਸੀ ਆ।
ਉਹ ਦੇ ਸਰ।
ਆ ਸਿਸਟਮ ਇਹਦਾ ਜਿਹੜੇ
ਇੱਥੇ ਹੋਰ ਕੋਈ ਵੀ ਰਹਿੰਦਾ ਹੈ ਬਿਲਡਿੰਗ 'ਚ?
ਥੱਲੇ ਰਹਿੰਦਾ ਇੱਕ ਘਰ।
ਉਹਨਾਂ ਦੀ ਕੁਰਬਲ ਕੁਰਬਲ ਬਾਹਲੀ ਹੁੰਦੀ ਹੈ ਕਈ ਦੀ ਤਾਂ।
ਅੱਛਾ, ਹੁਣ ਨੀ ਇੱਥੇ ਦੂਜੇ ਚੜ੍ਹਨ ਦੀ ਲੋੜ ਪੈਂਦੀ, ਗਰਮੀ 'ਚ ਜ਼ਿਆਦਾ ਅਗਲਾ ਚੜ੍ਹ ਚੁੜ ਜਾਂਦਾ, ਹਵਾ ਆਉਂਦੀ ਹੈ ਨਾ ਉੱਪਰ। ਉਹ ਨਹੀਂ ਜਸਵੀਰ, ਟਾਈਮ ਨੀ ਨਾ ਹੁੰਦਾ ਇੱਥੇ, ਕੰਮਾਂ ਕਾਰਾਂ ਤੋਂ ਬੰਦਾ ਥੱਕਿਆ ਹੁੰਦਾ, ਨਹੀਂ ਟਾਈਮ ਹੁੰਦਾ।
ਇੱਥੇ ਮੇਰਾ ਤਾਂ ਮੰਜਾ ਡਾਲੇ ਕੋਈ ਰਾਤ ਨੂੰ ਸੁੱਤਾ ਪਿਆ ਇੱਥੇ ਡਿੱਗ ਪਏ, ਮੰਜਾ ਇਕੱਠਾ ਹੋ ਜੇ। ਹਾਂ।
ਆ ਸੋਲਰ ਸਿਸਟਮ ਦੀਆਂ ਬੈਟਰੀਆਂ ਸਾਹਮਣੇ।
ਛੱਤਾਂ ਛੁੱਤਾਂ ਤੇ।
ਗਰਮੀ ਗਰਮੀ ਤਾਂ ਸੋਲਰ ਤੇ ਬਿਜਲੀ ਖਪਤ।
ਹੂੰ।
ਅੱਛਾ, ਘੈਂਟ ਆ।
ਬਿਜਲੀ।
ਇਹ ਸਾਨੂੰ ਕਿਹੜੇ ਘਰ ਦੀ ਰਸੋਈ ਸੀ?
ਲਓ ਜੀ, ਮਹਿਮਾਨ ਆਏ ਸੀ ਸਾਡੇ ਘਰੇ। ਪਹਿਲਾਂ ਥੱਲੋਂ ਘਰ ਦੇਖਿਆ, ਹੁਣ ਉੱਪਰੋਂ ਸੱਤ ਦੇਖੀ ਆ। ਸੱਤ ਦੇਖ ਕੇ ਹੁਣ ਫੇਰ ਚੱਲੇ ਆ ਮਕਾਨ 'ਚ ਨੂੰ। ਉਸ ਤੋਂ ਬਾਅਦ ਅਸੀਂ ਜਾਵਾਂਗੇ ਉੱਧਰ ਰੋਟੀ ਖਾਣ।
ਮੈਂ ਚੋ ਪੌੜੀ ਬਹੁਤ ਹਿਸਾਬ ਨਾਲ ਪੰਗਾ ਲਈ ਹੋਈ।
ਹਾਂ।
ਪਾਈ।
ਹਾਂ ਹਾਂ।
ਫਿਰ ਮਿਰਚ ਨਾਲ ਤੂੰ ਲੜੇਂਗਾ ਜਾਂ ਮਿਰਚ ਤੇਰੇ ਨਾਲ ਲੜੂਗੀ?
ਹੋਰ ਕਿਵੇਂ, ਕੰਮ ਕਾਰ ਵਧੀਆ?
ਹੋਰ ਵਧੀਆ ਮਾਮੀ ਜੀ, ਕੰਮ ਕਾਰ ਤਾਂ ਠੀਕ ਆ।
ਚਲੋ ਵਧੀਆ, ਕੰਮ ਕਾਰ ਚਾਹੀਦਾ।
ਚੱਲੀ ਜਾਂਦਾ ਵਧੀਆ, ਸਾਰਾ ਕੁਝ ਚੱਲ ਪਿਆ ਸੈੱਟ ਆ।
ਉਹੀ ਤਾਂ ਹੈ।
ਬਾਬੇ ਦੀਆਂ ਮਿਹਰਾਂ ਨੇ ਤੇ ਬੰਦੇ ਆਈਆਂ, ਜੇ ਬੰਦੇ ਤੇ ਬਾਬੇ ਦੀਆਂ ਮਿਹਰਾਂ ਤਾਂ ਹੀ ਤਾਂ ਤੁਰੇ ਫਿਰਦੇ ਆ। ਬਾਬੇ ਨੇ ਮਿਹਰ ਇਹਦੇ ਤੇ ਕੀਤੀ, ਇਹਨੇ ਫੇਰ ਸਾਡੇ ਤੇ ਕੀਤੀ, ਬਾਬਾ ਦੇ ਵਿੱਚ ਪਹਿਲਾਂ।
ਠੰਡ ਆ ਜਾਣੀ ਹੈ ਇੱਥੇ, ਧੂਣੀ ਬਾਲ ਲਿਆ ਕਰੋ।
ਲੜਨ ਦੇ ਚੱਕਰਾਂ ਦੇ ਵਿੱਚ 3 ਵਜੇ ਹੰਬੇ ਥੱਕੇ ਤਾਂ ਉਹਨੇ ਮੇਰਾ ਘਰ ਬਿਸਤਰਾ ਮਸਾਂ ਲੱਭਦਾ ਹੁੰਦਾ।
ਰਾਤ ਨੂੰ।
ਉਦੋਂ ਕਈ ਵਾਰੀ ਬਿਨਾਂ ਨਹਾਤੇ ਦੇ ਬਿਸਤਰੇ ਤੇ ਪੈਣਾ ਪੈ ਜਾਂਦਾ।
ਇਹਨੂੰ ਹੁਣ ਲੱਗਦਾ ਜਦ ਪਰ ਉਹ ਹੀਟ ਦਾ ਹੀਟ ਚੱਲ ਪੈਣੀ ਆ, ਜਦੋਂ ਠੰਡ ਬਾਹਲੀ ਹੋ ਗਈ ਉਦੋਂ ਤੋਂ ਨਹੀਂ ਇਹੀ ਵਾ ਚੱਲਦੀਆਂ।
ਨਹੀਂ ਨਹੀਂ, ਪਤਾ ਕੀ, ਇੱਥੇ ਨਹੀਂ, ਇਹਨਾਂ ਦਾ ਘਰ ਕਿਹੜਾ ਖੁੱਲਦਾ ਰਹਿਣਾ। ਇਹਨਾਂ ਦਾ ਅੱਧਾ ਘੰਟਾ ਹੀਟ।
ਨਹੀਂ, ਪਰ ਉਹ ਤਾਂ ਨਾ ਜੇ ਕਿਸੇ ਨੇ ਬੈਠਣਾ ਹੋਵੇ ਜਿਵੇਂ ਹੁਣ।
ਨਹੀਂ, ਵੈਸੇ ਕੋਈ ਨਹੀਂ।
ਲਾ ਕੇ।
ਨਹੀਂ, ਗੁਰਪ੍ਰੀਤ ਨੂੰ ਬੈਠਾ ਕਰ।
ਚਾਈਨਾ ਚ ਵੜਦਾ।
ਗੁਰਪ੍ਰੀਤ ਨੂੰ ਬੈਠਾ ਕਰਨਗੇ।
ਆਹੋ, ਕੰਮ ਕਰਿਆ ਕਰਨਗੇ ਵਿਚਾਰੇ।
ਰਾਤ ਨੂੰ 5 ਵਜੇ ਤੋਂ ਬਾਅਦ।
ਠੀਕ ਆ ਫਿਰ, ਓਕੇ, ਚਲੋ।
ਡੋਰ ਖਿੱਚ ਲਓ, ਚਲੋ।
ਸਾਫ ਕਰਨ ਦਾ ਸੀ ਮਾਮੇ ਵਾਸਤੇ।
ਹੈਂ?
ਮਾਮਾ ਜੀ ਸਬਜ਼ੀ ਖਾਂਦੇ ਹੁੰਦੇ, ਮੂਹਰੇ ਸਬਜ਼ੀ ਖਾ ਕੇ ਜਾਓਗੇ।
ਨਹੀਂ, ਚਲੋ।
ਤੇ ਜ਼ਿਆਦਾ ਲੱਗਦਾ।
ਕੋਈ ਗੱਲ ਨਹੀਂ, ਫਿਰ ਇਸ ਤਰ੍ਹਾਂ।
ਮੇਰਾ ਆਹ ਬੰਦੇ ਨੂੰ ਬਣਾਉਣੀ ਆਉਂਦੀ ਹੈ।
ਚੱਲ ਠੀਕ ਆ ਗੋਰੇ ਪੁੱਤ।
ਮਿਲਦੇ ਸਵੇਰੇ।
ਠੀਕ ਆ ਮਾਮਾ ਜੀ।
ਓਕੇ। ਮੈਂ ਘੰਟੇ ਕੁ ਨੂੰ ਮਿਲਣਾ, ਮੈਂ 2 ਘੰਟੇ ਨੂੰ ਮਿਲੂੰਗਾ। ਹਾਂ। ਅਸੀਂ ਮਿਲਣਾ ਹੈ ਮਹਿੰਦੋ ਤਾਈ ਨੂੰ।
Arriva, arriva.
ਆ ਮਹਿੰਦੋ ਤਾਈ ਕਿੱਥੇ ਆ?
Eccola. Eccola che arriva.
Perché buio?
Mehndo ਤਾਈ, ciao. Ciao.
Mamma, come stai?
Bene, tu come stai?
Io sempre bene.
A posto, brava.
Capo. Che dici?
Io sempre bene.
ਇਹ ਸਾਡੀ ਮਹਿੰਦੋ ਤਾਈ ਆ ਕੀ ਕੋਡੀ ਬੈਠੇ ਆ।
Oggi si via mamma qua. Ospedale oggi si via mamma.
Ah, sì? Ha rifatto le ginocchia.
Oggi fatto.
La mamma di papà.
Mamma di Siria.
Nonna.
Nonna.
Tutte e due già operate. Sì, cambiato già.
Mia madre prima c'è uno, però oggi sì, mia madre tutte e due.
Li ha messi quelli.
Tutti e due insieme l'hanno fatto?
Sì, sì.
Come mai?
ਆਹ ਸਾਡੀ ਮਿੰਦੋ ਤਾਈ ਨੂੰ ਸਮਝਾਉਣ ਲੱਗੇ ਪਏ ਆ ਵੀ ਸਾਡੀ ਮੰਮੀ ਗੋਡੇ ਪਾਉਣ ਗਈ ਆ ਹਸਪਤਾਲ 'ਚ।
L'hanno messa là.
Mindo ਤਾਈ ਥੋੜ੍ਹਾ ਜਿਹਾ ਘੱਟ ਸਮਝਦੀ ਆ, ਹੁਣ ਸਮਝਾਉਣਗੇ ਚੰਗੀ ਤਰ੍ਹਾਂ ਹੁਣ ਇਹ।
ਹਾਂ।
Tu prima uno.
ਆਹ ਸਾਡੀ ਮਿੰਦੋ ਤਾਈ ਨੂੰ ਹੁਣ ਮਿਲਣ ਲੱਗੇ ਆ। ਬਾਹਰ ਨਿਕਲੇ, ਮਿੰਦੋ ਤਾਈ ਨੇ ਫੇਰ ਆਵਾਜ਼ ਮਾਰ ਲਈ। ਮਿੰਦੋ ਤਾਈ ਨਾਲ ਸਾਡਾ ਬੜਾ ਮੋਹ ਆ, ਸਾਡੀ ਪੜੋਸਣ ਆ ਨਾ, ਪਿੰਡ ਵਾਲੇ ਹਿਸਾਬ ਨਾਲ ਗਵਾਂਢਣ ਕਹਿ ਦਿੰਦੇ ਆ ਆਪਾਂ, ਜਿਵੇਂ ਇੰਡੀਆ ਵਾਲੇ ਕਹਿੰਦੇ ਗਵਾਂਢੀ ਆ ਸਾਡੇ। ਤੇ ਪਰ ਇੱਕ ਦੂਜੇ ਨੂੰ ਬੁਲਾਉਂਦੇ ਬਹੁਤ ਘੱਟ ਆ, ਪਰ ਸਾਡਾ ਵਧੀਆ ਇਹਨਾਂ ਨਾਲ ਮੋਹ ਪਿਆਰ ਬਣਿਆ ਹੋਇਆ।
ਆ ਗਈ ਜੀ ਆਪਣੀ ਸਬਜ਼ੀ। ਕੀ ਕੀ ਆਇਆ ਸਬਜ਼ੀ ਵਾਲੇ ਭਾਈ?
ਸ਼ਿਮਲਾ ਮਿਰਚ ਆ। ਮੇਥੀ।
ਆਪਣੀ ਸਕਰੀਨ ਨੂੰ ਕੀ ਹੋ ਗਿਆ? ਕੈਮਰੇ ਦੀ ਸਾਫ਼ ਨਹੀਂ। ਹੁਣ ਟਿਕੀ ਆ, ਟਿਕੀ ਨਹੀਂ ਸੀ, ਹਾਂ।
ਸ਼ਿਮਲਾ ਮਿਰਚ ਆ ਗਈ, ਮਤਲਬ ਸ਼ਿਮਲਾ ਮਿਰਚ ਹੀ ਜ਼ਿਆਦਾ ਆਈ ਐ ਇਹ 'ਚ ਤਾਂ।
ਥੱਲੇ ਦੂਜੀਆਂ ਮਿਰਚਾਂ ਹੋਣਗੀਆਂ ਸ਼ਾਇਦ।
ਹਰੀਆਂ ਮਿਰਚਾਂ ਛੋਟੀਆਂ, ਹਾਂ।
ਹਾਂ।
ਥੋੜੀਆਂ ਜਿਹੀਆਂ ਹੈਗੀਆਂ ਨੇ।
ਤੇ ਮੇਥੀ।
ਹਾਂ, ਮੇਥੀ ਆ ਗਈ ਉੱਪਰ।
ਠੀਕ।
ਹਾਂ।
ਚਲੋ।
ਬਤਾਊਂ ਪਹਿਲਾਂ ਹੀ ਪਏ ਨੇ।
ਉਹ ਵੀ ਬਣਾਉਣੇ ਆ, ਟਾਈਮ ਹੀ ਨੀ ਲੱਗਦਾ। ਸਬਜ਼ੀਆਂ ਆਪਣੇ ਬਾਹਲੀਆਂ ਹੋ ਜਾਂਦੀਆਂ, ਟਾਈਮ ਲੱਗਦਾ।
ਲਓ ਜੀ, 8:30 ਹੋ ਗਏ ਨੇ ਤੇ ਅਸੀਂ ਆ ਗਏ ਹਾਂ ਰਸੋਈ 'ਚ ਤੇ ਭੁੱਖ ਵੀ ਬੜੀ ਲੱਗੀ ਆ। ਤੇ ਭੈਣੇ, ਕੀ ਕੀ ਬਣਾਇਆ? ਕੀ ਬਣਿਆ ਅੱਜ ਰੋਟੀ 'ਚ?
ਬਣਾਇਆ ਸਾਗ ਆਪਣਾ।
ਠੀਕ ਆ।
ਇਹਨੂੰ ਮੈਂ ਤੜਕਾ ਲਾ ਲਿਆ ਸੀ ਦੁਪਹਿਰੇ।
ਠੀਕ ਹੈ।
ਅਸੀਂ ਸਾਗ ਨਾਲ ਖਾਧੀ ਸੀ। ਤੇ ਆਹ ਹੈਗਾ ਛੋਲੇ।
ਆਲੂ ਛੋਲੇ।
ਆਲੂ ਛੋਲੇ। ਤੇ ਉਹ ਪਏ ਫਰੀਜ਼ਰ ਤੇ ਕਰੇਲੇ।
ਓਕੇ।
ਦੱਸੋ ਕੀ ਕੀ ਖਾਣਾ? ਮੈਂ ਕਦੇ ਕਹਿਣਾ ਕੋ ਕਹਿੰਦੀ, "ਮੰਮਾ, ਮੈਂ ਤਾਂ ਸਾਰਾ ਕੁਛ ਹੀ ਖਾਣਾ।"
ਸਾਰਾ ਕੁਛ ਹੀ ਆਉਣ ਦੇ ਫਿਰ।
ਕਹਿੰਦੀ ਸਾਰਾ ਕੁਛ ਹੀ।
ਹਾਂ, ਰੋਟੀਆਂ ਵੱਧ ਹੀ ਲਾ ਲਿਓ, ਅੱਜ ਤਾਂ ਵੱਧ ਖਾਵਾਂਗੇ ਫਿਰ।
ਆਟਾ ਵੱਧ।
ਆਈਟਮ ਆਪਣੇ ਕੋਲ ਵਾਹਵਾ ਬਣੀ ਹੋਈ ਆ, ਫਿਰ ਸਾਰਿਆਂ ਦੇ ਟੇਸਟ ਦੇਖੇ ਜਾਣਗੇ।
ਨਾਲ ਦਹੀਂ।
ਹਾਂ, ਚੌਥੀ ਆਈਟਮ ਤਾਂ ਅਜੇ ਪੈਂਡਿੰਗ ਹੀ ਸੀ, ਉਹ ਤਾਂ ਦਹੀਂ ਦੱਸਿਆ ਹੀ ਨਹੀਂ ਸੀ।
ਜਵਾਕਾਂ ਨੂੰ ਹੁਣ ਬਸ ਕਹੋ ਤੇ ਖਾ ਲਓ ਗਰਮ ਗਰਮ, ਬਸ ਮੈਂ ਲੱਗ ਗਈ ਆ।
ਬਸ ਸਾਨੂੰ ਹੁਣ ਮੈਂ ਕਹਿਣਾ।
ਹਾਂ।
ਤੇ ਮੈਂ ਕਹੂੰ, ਉਸ ਤੋਂ ਬਾਅਦ ਖਾ ਲੂਗੀ।
ਵੀ ਆਵਾਜ਼ ਮਾਰਦੇ ਆ ਬਸ ਮੈਂ।
ਹਾਂ ਹਾਂ।
ਆਹੋ, ਜਿੰਨਾ ਚਿਰ ਇਹ ਦਾ ਕੰਮ ਕਰਕੇ ਫ੍ਰੀ ਹੁੰਦੇ, ਓਨਾ ਚਿਰ ਤੁਸੀਂ ਇਹਨਾਂ ਨੇ ਫ੍ਰੀ ਹੋ ਜਾਣਾ।
ਹਾਂ। ਬਸ ਮੈਂ ਕਹਿੰਦਾ ਸਬਜ਼ੀ ਨੂੰ ਤੁਸੀਂ ਗਰਮ ਕਰ ਲਓ, ਕਰੇਲੇ ਓਵਨ, ਕਰੇਲੇ ਧਰਨ ਦੀ ਲੋੜ ਹੈ ਨਹੀਂ, ਕਿਉਂਕਿ ਰੋਟੀਆਂ ਗਰਮ ਆ।
ਨਹੀਂ ਨਹੀਂ, ਸਾਗ ਧਰਦਾ ਹਨਾ ਗਰਮ।
ਹਾਂ, ਸਾਗ ਧਰ ਦਿਓ।